ਜੀ ਬਿਲਕੁਲ ਜੀ, ਅੱਜ ਤੁਸੀਂ ਕ੍ਰਿਕਟ ਹਾਕੀ ਟੂਰਨਾਮੈਂਟ ਤੇ ਆਏ ਜੇ ਅਹ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਜੀ। ਵੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੀ ਜਿਹੜੀ ਸਾਡੀ ਗੁਰਦਾਸਪੁਰ ਨਿਊ ਗੁਰਦਾਸਪੁਰ ਹਾਕੀ ਕਲੱਬ ਆ, ਮੈਂ ਉਹਨੂੰ ਵਧਾਈ ਦੇਣਾ ਚਾਹੁੰਦਾ, ਜਿਹਨੂੰ ਵਿਸ਼ੇਸ਼ ਤੌਰ ਤੇ ਸਾਡੇ ਹਾਕੀ ਦੇ ਕੋਚ ਜਿਹੜੇ ਰਾਜੂ ਜੀ ਔਰ ਸਾਡੇ ਐਨ ਆਰ ਆਈ ਸਹਿਯੋਗੀ ਸਾਰੇ ਜਿਹੜੇ ਵੀਰ ਨੇ, ਉਹ ਬੜਾ ਵੱਡੇ ਉਪਰਾਲੇ ਦੇ ਨਾਲ ਜਿਹੜਾ ਇਹ ਟੂਰਨਾਮੈਂਟ ਕਰਵਾ ਰਹੇ ਨੇ। ਔਰ ਇਹ ਤਿੰਨ ਦਿਨ ਦਾ ਟੂਰਨਾਮੈਂਟ ਸੀ, ਅੱਜ ਲਾਸਟ ਦਿਨ ਸੀ ਇਹਦਾ, ਕੱਲ੍ਹ ਲਾਸਟ ਸੀ, ਹਾਂਜੀ। ਤੇ ਔਰ ਬੜੀ ਖੁਸ਼ੀ ਹੁੰਦੀ ਹੈ ਕਿ ਜਿੱਦਾਂ ਇਹ ਸਾਡੇ ਕੋਚ ਸਾਹਿਬ ਨੇ ਦੱਸਿਆ ਸੀ ਉੱਧਰ ਰਾਜੂ ਜੀ ਨੇ ਕਿ ਇਹ ਉਪਰਾਲਾ ਅੱਜ ਜਿਹੜਾ ਇਹ ਇਹ ਇਸ ਸਾਲ ਮੈਚ ਹੋ ਰਿਹਾ, ਦਸਵਾਂ ਮਤਲਬ ਟੂਰਨਾਮੈਂਟ ਹੈ ਇਹਨਾਂ ਦਾ। ਔਰ ਬੜੀ ਖੁਸ਼ੀ ਹੁੰਦੀ ਹੈ ਕਿ ਜਿੱਦਾਂ ਜਿੱਦਾਂ ਇਹ ਪ੍ਰਮੋਟ ਕਰਦੇ ਨੇ ਆਪਣੇ ਪਲੇਅਰਾਂ ਨੂੰ, ਮ- ਇਹਨਾਂ ਦੇ ਨਾਲ ਨਾਲ ਸਾਨੂੰ ਇਸ ਗੱਲ ਦਾ ਮਾਣ ਵੀ ਹੋਣਾ ਚਾਹੀਦਾ ਔਰ ਸਾਡਾ ਸਹਿਯੋਗ ਸਾਰਿਆਂ ਨੂੰ, ਸਾਨੂੰ ਰਲ ਮਿਲ ਕੇ ਇਲਾਕੇ ਦੇ ਲੋਕਾਂ ਨੂੰ ਸਹਿਯੋਗ ਦੇਣਾ ਚਾਹੀਦਾ, ਚਾਹੇ ਉਹ ਕੋਈ ਜਥੇਬੰਦੀ ਨਾਲ ਜੁੜਿਆ ਹੋਇਆ, ਚਾਹੇ ਉਹ ਕਿਸੇ ਐਨ ਜੀ ਓ ਨਾਲ ਜੁੜਿਆ ਹੋਇਆ, ਚਾਹੇ ਸਾਡੇ ਐਨ ਆਰ ਆਈ ਸਹਿਯੋਗੀ ਨੇ, ਉਹਨਾਂ ਨੂੰ ਵੱਧ ਚੜ੍ਹ ਕੇ ਇਹਨਾਂ ਚੀਜ਼ਾਂ ਦਾ ਉਪਰਾਲਾ ਕਰਨਾ ਚਾਹੀਦਾ ਔਰ ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਹੈ। ਜਿੱਦਾਂ ਕੋਚ ਸਾਹਿਬ ਨੇ ਆਪਣੀ ਟੀਮ ਨੂੰ, ਗਰਾਊਂਡ ਨੂੰ ਸਾਂਭਿਆ ਹੋਇਆ ਔਰ ਇੱਥੇ ਆਣ ਕੇ ਬੜੀ ਖੁਸ਼ੀ ਹੁੰਦੀ ਆ, ਮਨ ਨੂੰ ਇੱਕ ਸ਼ਾਂਤੀ ਸਕੂਨ ਮਿਲਿਆ ਕਿ ਇੱਕ ਆਪਣੇ ਪੰਜਾਬ ਦੀਆਂ ਟੀਮਾਂ ਨਹੀਂ ਔਰ ਵੱਖ-ਵੱਖ ਮਤਲਬ ਆਪਣੇ ਸਟੇਟਾਂ ਤੋਂ ਜਿਹੜੀਆਂ ਟੀਮਾਂ ਇੱਥੇ ਖੇਡਣ ਆਈਆਂ ਨੇ, ਜਿਵੇਂ ਜੇ ਐਂਡ ਕੇ ਦੀ ਗੱਲ ਕਰ ਰਹੇ ਆ, ਚਾਹੇ ਹਿਮਾਚਲ ਦੀ ਗੱਲ ਕਰਦੇ ਆ, ਚਾਹੇ ਯੂਪੀ ਦੀ ਗੱਲ, ਚਾਹੇ ਹਰਿਆਣੇ ਦੀ ਗੱਲ ਕਰਦੇ ਆ। ਔਰ ਖੁਸ਼ੀ ਹੁੰਦੀ ਹੈ ਕਿ ਇੱਕ ਸਾਡੀ ਗੁਰਦਾਸਪੁਰ ਦੀ ਧਰਤੀ ਦੇ ਉੱਤੇ ਵੱਖ-ਵੱਖ ਮਤਲਬ ਜਿਹੜੇ ਅ, ਸਟੇਟਾਂ ਤੋਂ ਟੀਮਾਂ ਖੇਡਣ ਆਈਆਂ ਨੇ ਔਰ ਬੜੇ ਕਰਮਾਂ ਭਾਗਾਂ ਵਾਲੇ ਹਾਂ ਅਸੀਂ। ਔਰ ਮੈਂ ਵਿਸ਼ਵਾਸ ਵੀ ਦਿਵਾਉਣਾ ਚਾਹੁੰਦਾ, ਅੱਜ ਆਇਆ ਇੱਥੇ ਆਪਣੇ ਵਿਸ਼ੇਸ਼ ਤੌਰ ਤੇ ਆਪਣੀ ਟੀਮ ਦੇ ਨਾਲ, ਔਰ ਮੈਂ ਕੋਚ ਸਾਹਿਬ ਨੇ ਵਿਸ਼ਵਾਸ ਦਿਵਾਉਣਾ ਔਰ ਸਮੁੱਚੀ ਹੀ ਕਲੱਬ ਨੂੰ ਕਿ ਜੋ ਵੀ ਸਾਡੀ ਪਾਰਟੀ ਵੱਲੋਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਸ ਗਰਾਊਂਡ ਲਈ, ਗੁਰਦਾਸਪੁਰ ਖਾਸ ਕਰਕੇ ਗਰਾਊਂਡ ਲਈ ਅਸੀਂ ਜੋ ਵੀ ਕਰ ਸਕਦੇ ਹੋਵਾਂਗੇ ਔਰ ਇਹਨਾਂ ਨੂੰ ਵਿਸ਼ਵਾਸ ਦਿਵਾ ਕੇ ਜਾਂਦੇ ਕਿ ਅਸੀਂ ਵੱਧ ਤੋਂ ਵੱਧ ਆਉਣ ਵਾਲੇ ਟਾਈਮ 'ਚ ਇਹਨਾਂ ਦਾ ਸਹਿਯੋਗ ਕਰਾਂਗੇ।
ਗਿੱਲ ਭਾਈ ਜੀ, ਹੁਣ ਤੇ ਸੈਂਟਰ ਸਰਕਾਰ 'ਚ ਹੱਥ ਖਾਸਾ ਪੈਂਦਾ ਵਾ ਤੇ ਹੁਣ ਕੀ ਕਰੋਗੇ ਇਹਨਾਂ ਬਾਰੇ ਇੱਕ ਦੋ?
ਜੀ। ਦੇਖੋ, ਹੁਣ ਤਾਂ ਮੈਂ ਐਕਚੁਅਲੀ ਕੁਛ ਅਸੀਂ ਲੇਟ ਵੀ ਹੈਗੇ ਆ। ਉਹਦਾ ਕਾਰਨ ਇਹ ਹੈ ਕਿ ਹੁਣ ਆਉਣ ਵਾਲੇ ਟਾਈਮ 'ਚ ਚੋਣ ਜਾਬਤਾ ਲੱਗਣ ਜਾ ਰਿਹਾ ਥੋੜ੍ਹੇ ਦਿਨਾਂ ਦੇ ਵਿੱਚ ਹੀ, ਕਿਉਂ ਇਲੈਕਸ਼ਨ ਨੇੜੇ ਨੇ। ਔਰ ਮੈਂ ਕੋਈ ਵੀ ਇੱਦਾਂ ਦੀ ਗੱਲ ਨਹੀਂ ਕਰਕੇ ਜਾਊਂਗਾ ਕਿ ਜਿਹਦੇ ਤੋਂ ਥੋੜ੍ਹਾ ਜਿਹਾ ਮੈਨੂੰ ਵੀ ਆਉਣ ਵਾਲੇ ਟਾਈਮ 'ਚ ਮੈਂ ਇੱਥੇ ਆਉਣ ਤੋਂ ਗੁਰੇਜ਼ ਕਰਾਂ ਕਿ ਮੈਂ ਮਤਲਬ ਨਾ ਆ ਸਕਾਂ। ਮੈਂ ਇੱਕ ਵਿਸ਼ਵਾਸ ਦਿਵਾਊਂਗਾ ਕਿ ਇਸ ਇਲੈਕਸ਼ਨਾਂ ਤੋਂ ਬਾਅਦ ਆਉਣ ਵਾਲੇ ਟਾਈਮ ਦੇ ਵਿੱਚ ਪਰਮਾਤਮਾ ਨੇ ਮਿਹਰ ਕੀਤੀ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੈਂਟਰ 'ਚ ਬਣੇਗੀ ਔਰ ਉਹ ਸਰਕਾਰ ਬਣਨ ਤੋਂ ਬਾਅਦ ਅਸੀਂ ਐਮਪੀ ਗੁਰਦਾਸਪੁਰ ਤੋਂ ਜਿਤਾ ਕੇ ਇੱਕ ਇਸ ਵਾਰ ਫਿਰ ਭੇਜਾਂਗੇ। ਔਰ ਉਹਨਾਂ ਦੇ ਵਿੱਚੋਂ ਜੋ ਵੀ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਗਰਾਊਂਡ ਦੇ ਲਈ ਜੋ ਵੀ ਵੱਧ ਤੋਂ ਵੱਧ ਮੈਂ ਕਰ ਸਕਦਾ ਹੋਇਆ, ਜੋ ਵੀ ਇਹਨਾਂ ਦੀ ਡਿਮਾਂਡ ਹੋਈ, ਮੰਗ ਹੋਈ, ਜਿੰਨੇ ਜੋਗੇ ਅਸੀਂ ਹੋਵਾਂਗੇ ਵੱਧ ਤੋਂ ਵੱਧ ਇਹਨਾਂ ਦੇ ਸਹਿਯੋਗ 'ਚ ਹਮੇਸ਼ਾ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਸਮੁੱਚੇ ਕਲੱਬ ਦੇ ਨਾਲ ਖੜੇ ਹੋਵਾਂਗੇ।
Thank you.
ਮਿਹਰਬਾਨੀ।
ਸਰ, ਜਿਹੜਾ ਗਵਰਨਮੈਂਟ ਕਾਲਜ ਟੂਰਨਾਮੈਂਟ ਕਰਾ ਰਿਹਾ ਹਾਕੀ ਦਾ, ਉਹਦੇ ਬਾਰੇ ਜਾਣਕਾਰੀ ਦਿਓ ਕਿਹਦੇ ਵੱਲੋਂ।
ਇਹ ਜੀ ਸਾਡੇ ਗੁਰਦਾਸਪੁਰ ਦੀ ਨਿਊ ਗੁਰਦਾਸਪੁਰ ਹਾਕੀ ਕਲੱਬ ਰਜਿਸਟਰਡ ਹੈ। ਇਹ ਟੂਰਨਾਮੈਂਟ ਕਰਵਾ ਰਹੀ ਆ, ਹਰ ਸਾਲ ਟੂਰਨਾਮੈਂਟ ਕਰਵਾਉਂਦੀ ਆ ਤੇ ਪਹਿਲਾਂ ਤਾਂ ਜਿਹੜੇ ਨੌ ਟੂਰਨਾਮੈਂਟ ਹੁਣ ਤੱਕ ਕਰਵਾ ਚੁੱਕੇ, ਇਸ ਵਾਰ ਸਾਡਾ ਦਸ ਆ। ਇਹ ਇਸ ਵਾਰ ਅਸੀਂ ਆਲ ਇੰਡੀਆ ਲੈਵਲ ਦਾ ਰੱਖਿਆ। ਅਸੀਂ ਬਾਹਰ ਦੀਆਂ ਸਟੇਟਾਂ ਤੋਂ ਵੀ ਟੀਮਾਂ ਮੰਗਵਾਈਆਂ ਨੇ। ਉਹਦੇ ਵਿੱਚ ਯੂਪੀ ਤੋਂ, ਹਰਿਆਣੇ ਤੋਂ, ਹਿਮਾਚਲ ਤੋਂ ਤੇ ਜੰਮੂ ਕਸ਼ਮੀਰ ਤੋਂ ਟੀਮਾਂ ਤੇ ਪਲੱਸ ਪੰਜਾਬ ਦੀਆਂ ਟੀਮਾਂ ਖੇਡ ਕੇ ਖੇਡ ਰਹੀਆਂ ਨੇ। ਕੁਝ ਖੇਡ ਕੇ ਚਲੇ ਗਈਆਂ ਨੇ, ਕੁਝ ਜਿੱਤੀਆਂ ਨੇ, ਕੁਝ ਹਾਰੀਆਂ ਨੇ। ਅੱਜ ਇਹ ਦੂਸਰਾ ਦਿਨ ਹੈ ਤੇ ਇਹਦੇ ਵਿੱਚ ਅਸੀਂ ਐਰਕਾਂ ਜਿਹੜਾ ਵਾ ਅੰਡਰ ਉੱਨੀ ਕੈਟਾਗਰੀ 'ਚ ਕਰਵਾ ਰਹੇ ਹਾਂ। ਪਹਿਲਾਂ ਅਸੀਂ ਜਿੰਨੇ ਟੂਰਨਾਮੈਂਟ ਕਰਾਏ, ਸਾਰੇ ਓਪਨ ਕੈਟਾਗਰੀ 'ਚ ਕਰਾਉਂਦੇ ਸੀ। ਫਿਰ ਕੁਝ ਸੁਝਾਅ ਸਾਡੀ ਕਮੇਟੀ ਦੇ ਵਿੱਚ ਬੈਠ ਕੇ ਹੋਏ ਕਿ ਕਿਉਂ ਨਾ ਆਪਾਂ ਯੂਥ ਜਿਹੜਾ ਵਾ ਉੱਨੀ ਸਾਲ ਤੋਂ ਥੱਲੇ ਵਾਲਾ ਜਿਹੜਾ, ਇਹੀ ਇੱਕ ਕੱਚੀ ਮਿੱਟੀ ਹੁੰਦੀ ਆ ਜਿਹੜੀ ਜਿੱਧਰ ਨੂੰ ਇਹਨਾਂ ਨੂੰ ਲਾ ਲਓ ਉੱਧਰ ਨੂੰ ਲੱਗ ਜਾਂਦੇ ਆ, ਤੇ ਆਪਾਂ ਇਹ ਐਰਕਾਂ ਸੋਚਿਆ ਵੀ ਅੰਡਰ ਉੱਨੀ ਦਾ ਟੂਰਨਾਮੈਂਟ ਕਰਵਾਉਣਾ ਵਾ ਤੇ ਇਸ ਵਾਰ ਅਸੀਂ ਉੱਨੀ ਦਾ ਕਰਵਾ ਰਹੇ ਹਾਂ। ਤੇ ਇਹਦੇ ਵਿੱਚ ਸਾਨੂੰ ਜਿਹੜਾ ਵਾ ਮੇਨ ਸਹਿਯੋਗ ਜਿਹੜਾ ਕਰਦੇ ਨੇ, ਉਹ ਸਾਡੀ ਕਲੱਬ ਦਾ ਇੱਕ ਚੀਫ ਪੈਟਰਨ ਨੇ, ਸਰਪ੍ਰਸਤ ਮੁੱਖ। ਉਹ ਆਪ ਵੀ ਖੁਦ ਇੰਟਰਨੈਸ਼ਨਲ ਹਾਕੀ ਪਲੇਅਰ ਨੇ ਤੇ ਉਹ ਕੈਨੇਡਾ ਵੈਲ ਸੈਟਲਡ ਨੇ। ਉਹਦੇ ਮਦਰ ਸਾਡੇ ਕੋਲ ਆਏ ਨੇ, ਖੁਸ਼ਵੰਤ ਸਿੰਘ ਬਾਜਵਾ, ਉਹਨਾਂ ਦਾ ਸਹਿਯੋਗ ਆ। ਇੱਕ ਸਾਡੇ ਚੇਅਰਮੈਨ ਨੇ ਹਾਕੀ ਕਲੱਬ ਦੇ, ਇਹ ਬਲਵਿੰਦਰ ਸਿੰਘ ਸੈਣੀ ਜੀ ਗੁਰਦਾਸਪੁਰੀ, ਉਹ ਜਰਮਨ 'ਚ ਰਹਿੰਦੇ ਨੇ। ਉਹ ਵੀ ਸਪੈਸ਼ਲੀ ਇਸੇ ਟੂਰਨਾਮੈਂਟ ਦੇ ਕਰਕੇ ਇੱਥੇ ਆਏ ਹੋਏ ਨੇ। ਅੱਜ ਉਹ ਥੋੜ੍ਹਾ ਜਿਹਾ ਤਬੀਅਤ ਉਹਨਾਂ ਦੀ ਖਰਾਬ ਸੀ ਤੇ ਉਹ ਆ ਨਹੀਂ ਸਕੇ, ਬੋਲਦੇ ਮੈਂ ਚਾਰ ਕੁ ਵਜੇ ਆਵਾਂਗਾ, ਤੇ ਕੱਲ੍ਹ ਉਹ ਸਾਰੀ ਦਿਹਾੜੀ ਇੱਥੇ ਸੀਗੇ। ਤੇ ਉਹ ਹੈਗੇ ਨੇ ਬੜੇ ਵੱਡੇ ਪ੍ਰਮੋਟਰ ਨੇ, ਹਾਕੀ ਨੂੰ ਦੂਜੀਆਂ ਗੇਮਾਂ ਨੂੰ ਵੀ ਪ੍ਰਮੋਟ ਕਰਦੇ ਰਹਿੰਦੇ ਨੇ। ਉਹਨਾਂ ਨੇ ਸਾਨੂੰ ਐਰਕਾਂ ਇਕੱਤੀ ਹਜ਼ਾਰ ਰੁਪਈਆ ਜਿਹੜਾ ਵਾ ਫਸਟ ਪ੍ਰਾਈਜ਼ ਅਸੀਂ ਦੇਣਾ ਵਾ ਟੀਮਾਂ ਨੂੰ, ਉਹ ਉਹਨਾਂ ਨੇ ਦੇਣ ਦਾ ਸਾਨੂੰ ਵਾਅਦਾ ਕੀਤਾ ਵਾ। ਤੇ ਸੈਕਿੰਡ ਪ੍ਰਾਈਜ਼ ਜਿਹੜਾ ਇੱਕੀ ਹਜ਼ਾਰ ਰੁਪਈਆ ਰੱਖਿਆ, ਉਹ ਖੁਸ਼ਵੰਤ ਸਿੰਘ ਬਾਜਵਾ ਜਿਹੜੇ ਆ ਕੈਨੇਡਾ ਤੋਂ ਨੇ, ਉਹ ਉਹਨਾਂ ਨੇ ਭੇਜਣਾ। ਤੇ ਟੀਮਾਂ ਦੇ ਅਸੀਂ ਇੱਥੇ ਰਹਿਣ ਦੇ ਬੜੇ ਵਧੀਆ ਪ੍ਰਬੰਧ ਕੀਤੇ ਨੇ। ਟੀਮਾਂ ਜਿਹੜੀਆਂ ਬਾਹਰ ਤੋਂ ਰੁਕੀਆਂ ਨੇ ਸਾਡੇ ਕੋਲ, ਉਹਨਾਂ ਦੇ ਅਸੀਂ ਕੁਝ ਟੀਮਾਂ ਦਾ ਪ੍ਰਬੰਧ ਇੱਥੇ ਗੌਰਮੈਂਟ ਕਾਲਜ ਦੇ ਸਟੇਡੀਅਮ 'ਚ ਕੀਤਾ, ਕੁਝ ਅਸੀਂ ਕੋਡੂਮਲ ਸਰਾਂ ਦੇ ਵਿੱਚ ਕੀਤਾ ਵਾ। ਤੇ ਪਲੱਸ ਟੀਮਾਂ ਦੀ ਜਿਹੜੀ ਲੰਗਰ ਖਾਣੇ ਪੀਣੇ ਦੀ ਵਿਵਸਥਾ ਵਾ, ਉਹ ਅਸੀਂ ਕਿਸੇ ਗੁਰਦੁਆਰੇ ਨਾਲ ਟਾਈ ਅਪ ਕੀਤਾ ਵਾ। ਉਹ ਸਾਨੂੰ ਲੰਗਰ ਉਹ ਇੱਥੇ ਗਰਾਊਂਡ 'ਚ ਪੁੱਜਦਾ ਕਰਦੇ ਨੇ। ਰਾਤ ਨੂੰ ਟੀਮਾਂ ਨੂੰ ਜਿੱਥੇ ਜਿੱਥੇ ਠਹਿਰੀਆਂ ਉੱਥੇ ਖਵਾ ਰਹੇ ਆ ਤੇ ਜਿਹੜਾ ਇੱਥੇ ਆ ਉਹ ਉਹਨਾਂ ਨੂੰ ਇੱਥੇ ਪਹੁੰਚਾ ਦਿੰਦੇ ਨੇ। ਤੇ ਮੈਂ ਬੇਨਤੀ ਕਰਦਾ ਵਾਂ ਕਿ ਜਿਹੜਾ ਅਸੀਂ ਇਹ ਲੈ ਕੇ ਚੱਲੇ ਆ, ਮਕਸਦ ਸਾਡਾ ਇਹ ਆ ਵੀ ਜਵਾਨੀ ਨੂੰ ਨਾ ਥੋੜ੍ਹਾ ਬਹੁਤਾ ਅਸੀਂ ਵੀ ਆਪਣਾ ਹਿੱਸਾ ਪਾ ਲਈਏ। ਸਾਰੀ ਜਿਹੜੀ ਜਵਾਨੀ ਹੈ ਨਾ, ਨਸ਼ੇ ਨੇ ਸਾਡਾ ਪੰਜਾਬ ਦਾ ਜਿਹੜਾ ਉਹ ਬੇੜਾ ਗਰਕ ਕਰਤਾ। ਸਾਰੀ ਜਵਾਨੀ ਜਿਹੜੀ ਹੈ ਨਾ ਉਧਰ ਨੂੰ ਅਲਾਰੂ ਹੋਈ ਜਾਂਦੀ ਆ। ਅਸੀਂ ਇਹ ਥੋੜ੍ਹਾ ਜਿਹਾ ਛੋਟਾ ਜਿਹਾ ਇੱਕ ਉਪਰਾਲਾ ਕਰ ਰਹੇ ਹਾਂ ਵੀ ਚਲੋ ਇਹ ਬੱਚੇ ਜਿਹੜੇ ਆ ਅਠਾਰਾਂ, ਉੱਨੀ, ਸਤਾਰਾਂ ਸਾਲ ਵਾਲੇ ਆ, ਇਹ ਥੋੜ੍ਹਾ ਜਿਹਾ ਇੱਧਰ ਨੂੰ ਅਟਰੈਕਟਿਵ ਹੋਣ ਕਿ ਅਸੀਂ ਇਹਨਾਂ ਲਈ ਇਹ ਜਿਹੜਾ ਵਾ ਇਹ ਗੇਮਾਂ ਕਰਵਾ ਰਹੇ ਹਾਂ। ਤੇ ਅਸੀਂ ਸਹਿਯੋਗ ਕਰਦੇ ਹਾਂ ਪ੍ਰੈਸ ਤੋਂ, ਖਾਸ ਕਰਕੇ ਪ੍ਰਿੰਟ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਤੋਂ, ਕਿ ਤੁਸੀਂ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕਰਾ ਰਹੇ ਹਾਂ। ਸਾਨੂੰ ਇੱਕ ਨਾ ਥੋੜ੍ਹਾ ਜਿਹਾ ਇਹ ਜਿਹੜਾ ਪ੍ਰਿੰਟ ਮੀਡੀਆ ਵਾ, ਉਹ ਵੀ ਸਾਡੀਆਂ ਜਿਹੜੀਆਂ ਨਾ ਖਬਰਾਂ ਅਸੀਂ ਪ੍ਰੈਸ ਨੋਟ ਦੇ ਦਿੰਦੇ ਹਾਂ, ਹਫਤਾ ਹਫਤਾ ਨਹੀਂ ਲੱਗਦੀਆਂ। ਇਹ ਬਿਨਾਂ ਕਿਸੇ ਮਤਲਬ ਇੱਕ ਸੇਵਾ ਹੀ ਆ ਇਹ ਜਿਹੜੀ ਆ, ਪ੍ਰਮੋਟ ਕਰਨੀ ਚਾਹੀਦੀ ਆ ਹਾਕੀ ਨੂੰ। ਖਾਸ ਕਰਕੇ ਇਹ ਗੁਰਦਾਸਪੁਰ ਦੀ ਹਾਕੀ ਨੂੰ। ਇੱਥੋਂ ਬਹੁਤ ਇੰਟਰਨੈਸ਼ਨਲ, ਨੈਸ਼ਨਲ ਲੈਵਲ ਦੇ ਪਲੇਅਰ ਪੈਦਾ ਕੀਤੇ ਆ ਇਸ ਗਰਾਊਂਡ ਨੇ। ਤੇ ਅਸੀਂ ਸਰਕਾਰ ਤੋਂ ਵੀ ਇੱਕ ਮੰਗ ਰੱਖਦੇ ਹਾਂ ਕਿ ਜਿਹੜੀ ਇਹ ਗਰਾਊਂਡ ਆ, ਇੱਥੇ ਐਸਟੋ ਟਰਫ ਜਿਹੜੀ ਹੈ ਨਾ, ਉਹ ਲੱਗਣੀ ਬਹੁਤ ਜ਼ਰੂਰੀ ਆ। ਹਰ ਜ਼ਿਲ੍ਹੇ ਦੇ ਵਿੱਚ ਸਰਕਾਰਾਂ ਪਿਛਲੀਆਂ ਨੇ ਐਸਟੋ ਟਰਫਾਂ ਮੁਹੱਈਆ ਕਰਾਤੀਆਂ, ਕਿਉਂਕਿ ਜਿੰਨੇ ਇੰਟਰਨੈਸ਼ਨਲ ਨੈਸ਼ਨਲ ਦੇ ਮੈਚ ਹੁੰਦੇ ਆ ਅੱਗੇ ਜਾ ਕੇ, ਉਹ ਸਾਰੇ ਟਰਫ ਤੇ ਹੁੰਦੇ ਆ। ਇੱਥੋਂ ਦਾ ਬੱਚਾ ਖੇਡਿਆ, ਜਦੋਂ ਇੱਥੇ ਪ੍ਰੈਕਟਿਸ ਕਰਦਾ, ਜਦੋਂ ਜਾ ਕੇ ਅੱਗੇ ਵੱਡੇ ਟੂਰਨਾਮੈਂਟ 'ਚ ਪਾਰਟੀਸਪੇਟ ਕਰਦਾ, ਉੱਥੇ ਜਾ ਕੇ ਉਹਨੂੰ ਇੱਕਦਮ ਚੇਂਜ ਜਿਹੜੀ ਆ, ਉਹ ਬਨੌਟੀ ਘਾਹ ਹੁੰਦਾ ਵਾ, ਉੱਥੇ ਖੇਡਣ ਦਾ ਜਿਹੜਾ ਵੱਖਰਾ ਹੀ ਅਨੁਭਵ ਹੁੰਦਾ ਵਾ, ਤੇ ਉਹਨਾਂ ਨੂੰ ਬੜੀ ਪ੍ਰੋਬਲਮ ਆਉਂਦੀ ਆ, ਉਹ ਫਿਰ ਪਿੱਛੇ ਰਹਿ ਜਾਂਦੇ ਆ ਦੂਜੀਆਂ ਟੀਮਾਂ ਨਾਲੋਂ, ਦੂਜਿਆਂ ਪਲੇਅਰਾਂ ਨਾਲੋਂ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ, ਜੇ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚੇ ਤੇ ਇੱਥੇ ਇੱਕ ਐਸਟੋਟਰਫ ਮਨਜ਼ੂਰ ਕਰਾਈ ਜਾਏ, ਕਿਉਂਕਿ ਸਾਰੇ ਜ਼ਿਲ੍ਹਿਆਂ 'ਚ ਇੱਕ ਇੱਕ ਟਰਫ ਜਿਹੜੀ ਆ ਉਹ ਲੱਗੀ ਹੋਈ ਆ, ਸਿਰਫ ਇੱਕ ਸਾਡਾ ਹੀ ਜ਼ਿਲ੍ਹਾ ਵਾ, ਪਤਾ ਨਹੀਂ ਕਿਉਂ ਨਹੀਂ ਸਰਕਾਰਾਂ ਦੇ ਧਿਆਨ 'ਚ ਆਇਆ। ਉਹ ਵੀ ਇੱਕ ਮੇਰਾ ਖਿਆਲ ਸਾਨੂੰ ਪਤਾ ਲੱਗਿਆ ਸੀ ਪਿਛਲੇ ਸਾਲ ਮਨਜ਼ੂਰ ਹੋਈ ਸੀ, ਉਹ ਵੀ ਸਾਡੇ ਜ਼ਿਲ੍ਹੇ ਦੇ ਬਿਲਕੁਲ ਲਾਸਟ ਕੰਢੇ ਤੇ ਮਰੜ ਪਿੰਡ ਨੂੰ ਮਨਜ਼ੂਰ ਹੋ ਗਈ, ਕਿਉਂਕਿ ਉੱਥੋਂ ਦੇ ਓਲੰਪੀਅਨ ਸੀਗੇ, ਉਹ ਆਪਣੀ ਪੈਰਵਾਈ ਕਰ ਗਏ। ਤੇ ਚਾਹੀਦੀ ਤੇ ਸੀ ਸੈਂਟਰ ਪਲੇਸ ਇਹ ਗੁਰਦਾਸਪੁਰ ਹੀ, ਬਟਾਲਾ ਵੀ ਨੇੜੇ ਸੀ, ਧਾਰੀਵਾਲ ਵੀ, ਤੇ ਇੱਧਰੋਂ ਦੀਨਾਨਗਰ, ਪਠਾਨਕੋਟ, ਇਹ ਸੈਂਟਰ ਪਲੇਸ ਸੀ। ਅਸੀਂ ਬੇਨਤੀ ਕਰਦੇ ਹਾਂ ਕਿ ਉਹ ਜਿਹੜੀ ਟਰਫ ਆ ਇੱਥੇ ਫੁੱਲ ਸਾਈਡ ਲੱਗਣੀ ਚਾਹੀਦੀ ਆ। ਤੇ ਅਸੀਂ ਇਹ ਆਪਸ ਜਿਹੜੀ ਕਲੱਬ ਆ ਸਾਡੀ, ਅਸੀਂ ਉਪਰਾਲੇ ਕਰਕੇ ਤੇ ਇਹ ਅਸੀਂ ਟੂਰਨਾਮੈਂਟ ਕਰਵਾਉਂਦੇ ਹਾਂ, ਤੇ ਇਹਨਾਂ 'ਚ ਸਾਨੂੰ ਕੋਈ ਸਰਕਾਰ ਵੱਲੋਂ ਕੋਈ ਏਡ ਨਹੀਂ ਮਿਲਦੀ। ਅਸੀਂ ਖੁਦ ਹੀ ਜਿਹੜੇ ਆ ਆਪਣੇ ਲੈਵਲ 'ਤੇ ਇਹ ਕੰਮ ਕਰਦੇ ਹਾਂ। ਤੇ ਮੈਂ ਤੁਹਾਡਾ ਇੱਥੇ ਆਉਣ 'ਤੇ ਤੇ ਤੁਹਾਡਾ ਧੰਨਵਾਦ ਵੀ ਕਰਦਾ ਤੇ ਤੁਹਾਨੂੰ ਬੇਨਤੀ ਵੀ ਕਰਦਾ ਕਿ ਤੁਸੀਂ ਇਹਦਾ ਵੱਧ ਤੋਂ ਵੱਧ ਜਿਹੜਾ ਵਾ ਨਾ ਇਹਨੂੰ ਲੋਕਾਂ ਤੱਕ ਪਹੁੰਚਾਓ, ਜੋ ਸਾਡਾ ਮੋਟੋ ਆ ਕਿ ਇਸ ਗਰਾਊਂਡ ਤੋਂ ਖੇਡ ਕੇ ਬੱਚਾ ਕੋਈ ਇੰਟਰਨੈਸ਼ਨਲ ਬਣ ਜੇ ਤੇ ਸਾਡੇ ਇਸ ਸਾਰਿਆਂ ਵਾਸਤੇ ਮਾਣ ਵਾਲੀ ਗੱਲ ਹੋ ਜੂਗੀ। ਤੇ ਸੋ ਇਹੀ ਸਾਡਾ ਮਕਸਦ ਆ।
ਭਾਜੀ, ਇਹ ਇੱਕ ਨਾ ਅਮ, ਜਿਹੜੀ ਹਾਕੀ ਆ, ਇਹਨੇ ਮਾਂ ਖੇਡ ਮੰਨੀ ਜਾਂਦੀ ਹੈ, ਮਿੱਟੀ ਦੀ ਖੇਡ ਜਿਹਨੂੰ ਕਹਿੰਦੇ ਉਹ ਮੰਨੀ ਜਾਂਦੀ ਆ, ਪਰ ਅੱਜ ਕੱਲ੍ਹ ਲੋਕਾਂ ਦਾ ਰੁਝਾਨ ਜਿਹੜਾ ਦੂਜੀਆਂ ਖੇਡਾਂ ਵੱਲ ਜ਼ਿਆਦਾ ਆ, ਜਿਸ ਤਰ੍ਹਾਂ ਕ੍ਰਿਕਟ ਹੋ ਗਈ। ਇਹ ਆਮ ਗ- ਜ- ਜ- ਬ- ਪੱਛਮੀ ਖੇਡਾਂ ਨੇ ਕਹੀਆਂ ਜਾ ਸਕਦੀਆਂ, ਇਹ ਤੇ ਪੰਜਾਬ ਦੀ ਖੇਡ ਆ।
ਹੂੰ ਹੂੰ ਉਹਦਾ ਸਰ ਇੱਕ ਕਾਰਨ ਜੋ ਅਸੀਂ ਮੈਂ ਐਕਸਪੈਕਟ ਕਰਦਾ ਵਾਂ, ਇਹ ਜਿਹੜੀ ਗੇਮ ਆ ਇਹਦੇ 'ਚ ਹਰ ਬੰਦੇ ਨੂੰ, ਜਿਹੜਾ ਪਲੇਅਰ ਆ, ਉਹਨੂੰ ਇੰਡੀਵਿਜੂਅਲ ਹਾਕੀ ਲੈਣੀ ਪੈਣੀ ਆ, ਤੇ ਕ੍ਰਿਕਟ ਵਾਲੀ ਜਿਹੜੀ ਆ ਇੱਕ ਬੈਟ ਨਾਲ ਆਪਾਂ ਗਿਆਰਾਂ ਜਣੇ ਖੇਡ ਸਕਦੇ ਆ।
ਇਧਰ ਰੁਝਾਨ ਕਿਉਂ ਨਹੀਂ ਵੱਧ ਰਿਹਾ ਇਹਨਾਂ ਦਾ?
ਇਹ ਇਕੱਲੇ ਇਕੱਲੇ ਕੋ ਹਾਕੀ ਹੋਏਗੀ ਤੇ ਉਹ ਖੇਡ ਸਕਦਾ। ਤੇ ਹਾਕੀ ਇੰਨੀ ਕੁ ਮਹਿੰਗੀ ਆ ਕਿ ਉਹ ਮੀਡੀਓਕਰ ਬੰਦਾ ਪ- ਲੈ ਹੀ ਨਹੀਂ ਸਕਦਾ। ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦੀ ਇੱਕ ਹਾਕੀ ਆ ਜਿਹਦੇ ਨਾਲ ਅੱਜ ਕੱਲ੍ਹ ਗੇਮ ਖੇਡੀ ਜਾ ਸਕਦੀ ਹੈ। ਤੇ ਮੇਰਾ ਤਾਂ ਖਿਆਲ ਆ ਵੀ ਇਹੀ ਕਾਰਨ ਆ ਵੀ ਇੰਨੀ ਮਹਿੰਗੀ ਕੋਈ ਹਾਕੀ ਨਹੀਂ ਲੈ ਸਕਦਾ। ਕੋਈ ਨਿੱਕਰ, ਬੂਟ, ਜਰਾਬਾਂ ਸਾਰਾ ਕੁਝ ਮੇਰਾ ਖਿਆਲ ਲੈਣਾ ਹੋਵੇ ਤੇ ਇਹ ਕੋਈ ਤੀਹ ਪੈਂਤੀ ਹਜ਼ਾਰ ਦਾ ਬਜਟ ਆ ਇੱਕ ਪਲੇਅਰ ਦਾ, ਤੇ ਗਰੀਬ ਘਰਾਂ ਦੇ ਬੱਚੇ ਹੀ ਇਹ ਹਾਕੀ ਖੇਡਦੇ ਆ। ਤੇ ਇਸ ਕਰਕੇ ਉਹ ਬੱਚੇ ਸੋਚਦੇ ਆ ਵੀ ਯਾਰ ਇੰਨਾ ਮਹਿੰਗਾ ਕੰਮ ਆ ਤੇ ਆਹ ਬੈਟ ਜਿਹੜਾ ਵਾ ਇਹ ਤੇ ਸੌਖਾ ਹੀ ਆ ਕੰਮ, ਇੱਕ ਜਣਾ ਲੈ ਆਓ ਪੈਸੇ ਪਾ ਕੇ ਤੇ ਬਾਕੀ ਸਾਰੇ ਜਣੇ ਉਹਦੇ ਨਾਲ ਖੇਡੀ ਜਾਓ।
ਐ ਖਿੱਦੋ ਖੁੰਡੀ ਖੇਡਦੇ ਖੇਡਦੇ ਹੁਣ ਹਾਕੀ ਵੀ ਆ ਗਈ।
ਹਾਂਜੀ।
ਹਾਕੀ ਵੀ ਆ ਗਈ, ਹਾਕੀ ਵੀ ਕੋਸਟਲੀ ਹੁੰਦੀ ਜਾਣ ਡਈ ਆ।
ਹਾਂ।
ਹਾਲਾਂਕਿ ਬੈਟ ਹੈ ਜਿਹੜੀ ਮੈਂ ਮੰਨ ਜਿੱਥੋਂ ਤੱਕ ਮੈਂ ਮੰਨਦਾ ਵੀ cricket is very costly game, ਤੇ ਇਹ ਤੇ ਫਿਰ ਵੀ ਇਹਦੇ ਨਾਲੋਂ ਸਸਤੀ ਆ। ਫਿਰ ਇਹਨੂੰ ਪ੍ਰਮੋਟ ਕਰਨ ਦਾ ਕੀ ਕਰਨਾ ਚਾਹੀਦਾ, ਸਰਕਾਰ ਨੂੰ ਕੀ ਉਪਰਾਲਾ ਕਰਨਾ ਚਾਹੀਦਾ ਇਹਦਾ?
ਸਰਕਾਰ ਨੂੰ ਉਪਰਾ- ਉਪਰਾਲਾ ਜੀ, ਜਿਹੜਾ ਬੱਚਾ, ਸਰਕਾਰ ਨੂੰ ਇੱਕ ਅ, ਬਣਾ ਦੇਣਾ ਚਾਹੀਦਾ ਕੋਈ ਰੂਲ ਕਾਨੂੰਨ ਵੀ ਜਿਹੜਾ ਬੱਚਾ ਵੀ ਸੀਨੀਅਰ ਨੈਸ਼ਨਲ ਖੇਡ ਗਿਆ ਜਾਂ ਨੈਸ਼ਨਲ ਖੇਡ ਗਿਆ ਵਾ, ਉਹਨੂੰ ਕਿਤੇ ਨਾ ਕਿਤੇ ਉਹਦਾ ਜੋਬ ਦਾ ਪ੍ਰਬੰਧ ਹੋ ਜੇ ਨਾ, ਤੇ ਇਹ ਆਟੋਮੈਟਿਕਲੀ ਜਿਹੜੀ ਹੈ ਨਾ ਇਹ ਗਰਾਸ ਰੂਟ ਲੈਵਲ ਤੇ ਹਾਕੀ ਪ੍ਰਮੋਟ ਹੋ ਜੂ।
Thank you, ਸਮਾਂ ਦੇਣ ਲਈ ਧੰਨਵਾਦ।
ਧੰਨਵਾਦ।